ਬਣਾਇਆ ਤੇ ਹਥਿਆਰਾਂ ਦੇ ਦਮ ਦੇ ਉੱਤੇ ਪੱਚੀ ਲੱਖ ਰੁਪਏ ਲੁੱਟ ਲਏ। ਤਿੰਨ ਲੁਟੇਰਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੱਚੀ ਲੱਖ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ ਔਰ ਗੋਪਾਲਪੁਰਾ ਪਿੰਡ ਹੈ ਅੰਮ੍ਰਿਤਸਰ ਦਾ, ਜਿੱਥੇ ਪੂਰੀ ਘਟਨਾ ਵਾਪਰੀ ਹੈ। ਆਮ ਤੌਰ ਤੇ ਪਿੰਡਾਂ ਦੇ ਵਿੱਚ ਬੈਂਕ ਬਹੁਤ ਵੱਡੇ ਨਹੀਂ ਹੁੰਦੇ, ਪਰ ਉੱਥੇ ਅਮਾਉਂਟ ਇਹ ਜ਼ਰੂਰ ਵੱਡੀ ਸੀ ਕਿ ਪੱਚੀ ਲੱਖ ਰੁਪਏ ਉੱਥੇ ਸੀ ਜਿਹੜਾ ਲੁੱਟ ਲਿਆ ਗਿਆ। ਖੈਰ, ਪੁਲਿਸ ਉੱਥੇ ਪਹੁੰਚੀ ਹੋਈ ਹੈ ਔਰ ਜਾਂਚ ਕੀਤੀ ਜਾ ਰਹੀ ਹੈ। ਦਾਅਵਾ ਤਾਂ ਪੁਲਿਸ ਡੈਫੀਨਿਟਲੀ ਕਰੇਗੀ ਕਿ ਛੇਤੀ ਫੜ ਲਵਾਂਗੇ, ਪਰ ਹੁਣ ਤੱਕ ਪੁਲਿਸ ਦੀ ਜਾਂਚ ਕਿੱਥੇ ਪਹੁੰਚੀ, ਅਸੀਂ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਗੋਪਾਲਪੁਰਾ ਪਿੰਡ ਹੈ ਅੰਮ੍ਰਿਤਸਰ ਦੇ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ ਤੇ ਇਸ ਪਿੰਡ ਦੇ ਵਿੱਚ ਇੱਕ ਬੈਂਕ ਹੈ, ਬੈਂਕ ਦੀ ਬ੍ਰਾਂਚ ਹੈ H D F C ਦੀ ਔਰ ਉਸ ਨੂੰ ਟਾਰਗੇਟ ਕੀਤਾ ਗਿਆ। ਉਸ ਬੈਂਕ ਦੇ ਵਿੱਚੋਂ ਪੱਚੀ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਨੇ ਜਿਹੜੇ ਇਹ ਲੁਟੇਰੇ ਉੱਥੇ ਬੈਂਕ ਦੇ ਵਿੱਚ ਡਾਕਾ ਮਾਰਨ ਪਹੁੰਚੇ ਸੀ। ਤਾਂ ਚਿੱਟੇ ਦਿਨ ਹੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਨਹੀਂ, ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਅਸੀਂ ਜਲਦੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਇੱਕ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ ਇਹ।
ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਅ, ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ ਡੀਵੀਆਰ ਵਗੈਰਾ ਤੇ ਬਾਕੀ- ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨਾਂ ਮੰਗੀ ਸੀ।
ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ ਜੀ।
ਸੋ ਸੋ ਧੰਨਵਾਦ। ਇਹ ਸਨ।
ਸਰ, ਇਸ ਵੇਲੇ ਤੁਸੀਂ ਲਾਈਵ news eighteen ਤੇ, ਇੱਕ ਵਾਰ ਮੈਂ ਦੁਬਾਰਾ ਚਾਹੁੰਦਾ ਕਿਉਂਕਿ ਹੁਣੇ ਬੁਲੇਟਿਨ ਪੰਜ ਵਜੇ ਸਟਾਰਟ ਹੋਇਆ। ਸਾਰੇ ਸਰ ਥੋੜਾ ਜਿਹਾ ਦੱਸ ਦਿਓ ਕਿ ਕਿ ਜਿਹੜੀ ਜਾਣਕਾਰੀ, ਕਿਉਂਕਿ ਸਰ ਸਰ ਇਸ ਵੇਲੇ ਲਾਈਵ ਅਸੀਂ, ਮੈਂ ਬਸ ਇਹੀ ਜਾਣਕਾਰੀ ਜੋ ਹੁਣ ਤੱਕ ਤੁਹਾਨੂੰ ਸ਼ਿਕਾਇਤ ਮਿਲੀ ਔਰ ਤੁਸੀਂ ਆ ਕੇ ਕੀ ਜਾਂਚ ਕੀਤੀ।
ਦੇਖੋ ਜੀ, ਜਦੋਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਮੈਂ ਇੱਥੇ ਪਹੁੰਚਿਆ। ਸਾਡੀ ਪੂਰੀ ਟੀਮ ਜਿਹੜੀ ਹੈ ਸੀ ਆਈ ਏ ਦੀ ਟੀਮ ਹੈ ਤੇ ਨਾਲ ਹੀ ਜਿਹੜੀ ਹੈ ਸਾਡੇ ਐਸਪੀਡੀ ਸਾਹਿਬ ਵੀ ਉਹਦੇ ਨਾਲ ਹੀ ਨੇ, ਡੀਐਸਪੀਡੀ ਵਗੈਰਾ ਸਾਰੇ, ਸਾਰੀ ਟੀਮ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਇਹ ਸਾਰਾ ਮੌਕੇ ਦਾ ਮੁਆਇਨਾ ਕੀਤਾ ਜਾ ਰਿਹਾ। ਸਾਡੀ ਵੱਖੋ ਵੱਖਰੀ ਟੀਮਾਂ ਜਿਹੜੀਆਂ ਨੇ ਉਹ ਮੁਲਜ਼ਮਾਂ ਨੂੰ ਜਿਹੜੇ ਹੈ ਨੈਬ ਕਰਨ ਲਈ ਉਹ ਚੱਲੀ ਚੱਲ ਪਈਆਂ ਨੇ।
ਕਿਤੇ ਨਾ ਕਿਤੇ ਬੈਂਕ ਦੀ ਕੋਤਾਹੀ ਵੀ ਸਾਹਮਣੇ ਆਈ, ਕਿਉਂਕਿ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਅਨਆਰਮਡ ਜਿਹੜਾ ਇਹਨਾਂ ਦਾ ਜਿਹੜਾ ਗਾਰਡ,
ਦੇਖੋ ਜੀ, ਇਹਨਾਂ ਵੱਲੋਂ ਜਿਹੜੀ ਇਹ ਬੈਂਕ ਦੀ ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਇਹ ਖਾਨਾ ਪੂਰਤੀ ਹੀ ਲੱਗਦੀ ਹੈ, ਕਿਉਂਕਿ ਕੋਈ ਗਾਰਡ ਜਿਹੜਾ ਆਪਾਂ ਕਹੀਏ ਤਾਂ ਉਹਨਾਂ ਦੀ ਅਨਆਰਮਡ ਗਾਰਡ ਹੈ ਤੇ ਜਿਸ ਤਰੀਕੇ ਨਾਲ ਇੱਥੇ ਟ੍ਰਾਂਜੈਕਸ਼ਨ ਹੁੰਦੀ ਹੈ ਉਹ ਬਹੁਤ ਜ਼ਿਆਦਾ ਦੱਸੀ ਗਈ ਹੈ, ਪੈਂਤੀ ਤੋਂ ਚਾਲੀ ਲੱਖ ਦੀ ਇਹ ਬ੍ਰਾਂਚ ਦੱਸੀ ਗਈ ਹੈ। ਉਸ ਤੋਂ ਇਲਾਵਾ ਜਿਹੜੇ ਹੈ ਥ੍ਰੀ ਆਫੀਸਰ ਇਹ ਬ੍ਰਾਂਚ ਹੈਗੀ ਹੈ, ਉਸ ਦੇ ਮੁਤਾਬਕ ਜਿਹੜੀ ਇਹ ਗਾਰਡ ਜਿਹੜੀ ਹੈ ਵੱਧ ਹੋਣੀ ਚਾਹੀਦੀ ਸੀ।
ਨੈਸ਼ਨਲ ਹਾਈਵੇ ਵੀ ਸਰ ਬਿਲਕੁਲ ਨੇੜੇ ਹੈ।
ਬਿਲਕੁਲ ਜੀ, ਸੌ ਮੀਟਰ ਤੋਂ ਜਸਟ ਇਹ ਬ੍ਰਾਂਚ ਹੈਗੀ ਹੈ ਤੇ ਇੱਥੇ ਮੂਵਮੈਂਟ ਵੀ ਕਾਫੀ ਹੈਗੀ ਹੈ ਤੇ ਬਾਹਰੋਂ ਵੀ ਬੰਦਾ ਜਿਹੜਾ ਹੈ ਇੱਥੇ ਮੂਵਮੈਂਟ ਫੁੱਟਫਾਲ ਹੈਗੀ ਹੈ ਇੱਥੇ।
ਤਾਂ ਇਹ ਨੇ ਐਸਐਸਪੀ ਚਰਨਜੀਤ ਸਿੰਘ, ਜਿਹੜੇ ਕਿ ਮੌਕੇ ਤੇ ਪਹੁੰਚ ਕੇ ਜਿਨ੍ਹਾਂ ਵੱਲੋਂ ਜਿਹੜੀ ਜਾਂਚ ਸ਼ੁਰੂ ਕੀਤੀ ਗਈ ਹੈ। ਜਿੱਦਾਂ ਹੀ ਪੁਲਿਸ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਇੱਥੇ ਪਹੁੰਚਦੀਆਂ ਨੇ। ਤਾਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਨੈਸ਼ਨਲ ਹਾਈਵੇ ਦੇ ਬਿਲਕੁਲ ਨੇੜੇ ਹੈ ਇਹ ਬ੍ਰਾਂਚ, ਜਿਸ ਤਰੀਕੇ ਦੇ ਨਾਲ ਐਸਐਸਪੀ ਨੇ ਵੀ ਜਾਣਕਾਰੀ ਦਿੱਤੀ। ਪਰ ਬੈਂਕ ਦੀ ਜਿਹੜੀ ਸਿਕਿਉਰਿਟੀ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਬੈਂਕ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ, ਉਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕੁਤਾਹੀ ਜ਼ਰੂਰ ਵਰਤੀ ਗਈ।
ਜੀ ਜੀ ਰਾਜੀਵ,
ਤੁਸੀਂ ਦੇਖੋ ਕਿ ਸੀਸੀਟੀਵੀ ਕੈਮਰੇ ਜ਼ਰੂਰ ਇੰਸਟਾਲਡ ਨੇ। ਇਸ ਤੋਂ ਇਲਾਵਾ ਜਿਹੜਾ ਗਾਰਡ ਬੈਂਕ ਦੇ ਵਿੱਚ ਰੱਖਿਆ ਗਿਆ ਸੀ, ਉਸ ਦੇ ਕੋਲ ਕੋਈ ਵੀ ਵੈਪਨ ਨਹੀਂ ਸੀ, ਜੋ ਐਸਐਸਪੀ ਨੇ ਜਾਣਕਾਰੀ ਦਿੱਤੀ। ਤਾਂ ਇੱਥੇ ਤੁਸੀਂ ਦੇਖੋ ਕਿ ਜਿਹੜਾ ਗਾਰਡ ਇਸ ਵੇਲੇ ਬੈਂਕ ਦੇ ਵਿੱਚ ਨਜ਼ਰ ਵੀ ਆ ਰਿਹਾ ਹੈ, ਉਹਦੇ ਨਾਲ ਵੀ ਗੱਲ ਕਰਦੇ, ਕਿਉਂਕਿ ਉਸ ਦੇ ਨਾਲ ਵੀ ਹੱਥਾਪਾਈ ਜਿਹੜੀ ਹੱਥੋਂ ਪਾਈ ਹੈ ਉਹ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਹੁਣ ਤੁਸੀਂ ਦੇਖੋ ਕਿ ਬੈਂਕ ਵੱਲੋਂ ਜੋ ਹੈ ਦਰਵਾਜ਼ਾ।
ਤਾਂ ਅੰਮ੍ਰਿਤਸਰ ਦੇ ਗੋਪਾਲਪੁਰਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ, ਜਿੱਥੇ ਪੱਚੀ ਲੱਖ ਰੁਪਏ ਦੀ ਬੈਂਕ ਡਕੈਤੀ ਹੋਈ ਹੈ ਔਰ ਕਾਬਲੇ ਗੌਰ ਹੈ ਕਿ ਐਸਐਸਪੀ ਵੀ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਦੇ ਵੱਲੋਂ ਵੀ ਪੂਰੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਕਾਬਲੇ ਗੌਰ ਇਹ ਵੀ ਹੈ, ਇਸ ਪੂਰੇ ਮਾਮਲੇ 'ਚ ਮੈਂ ਅਪਡੇਟ ਦਵਾਂ ਕਿ ਪੰਜ ਮੁਲਜ਼ਮ ਸੀ ਜਿਹੜੇ ਦੋ ਮੋਟਰਸਾਈਕਲਾਂ ਦੇ ਉੱਤੇ ਸਵਾਰ ਹੋ ਕੇ ਆਏ। ਇਹ ਬ੍ਰਾਂਚ ਐਸੀ ਥਾਂ ਹੈ ਜਿੱਥੋਂ ਸੌ ਮੀਟਰ ਦੇ ਉੱਤੇ ਮੇਨ ਰੋਡ ਹੈ, ਹਾਈਵੇ ਹੈ, ਯਾਨੀ ਕਿ ਭੱਜਣਾ ਆਸਾਨ ਸੀ, ਇਸ ਕਰਕੇ ਵੀ ਇਸ ਨੂੰ ਟਾਰਗੇਟ ਕੀਤਾ ਗਿਆ ਇਸ ਬ੍ਰਾਂਚ ਨੂੰ। ਔਰ ਜੋ ਲੱਗ ਰਿਹਾ ਹੈ ਜਾਣਕਾਰੀ ਮੁਤਾਬਿਕ ਕਿ ਡੀਵੀਆਰ, ਜਿਸ ਦੇ ਵਿੱਚ ਸੀਸੀਟੀਵੀ ਦੀ ਫੁਟੇਜ ਰਿਕਾਰਡ ਹੁੰਦੀ ਹੈ, ਉਹ ਡੀਵੀਆਰ ਵੀ ਇਹ ਮੁਲਜ਼ਮ ਆਪਣੇ ਨਾਲ ਲੈ ਗਏ ਨੇ। ਇਸ ਕਰਕੇ ਹੁਣ ਤੱਕ ਕੋਈ ਸੀਸੀਟੀਵੀ ਵੀ ਸਾਹਮਣੇ ਨਹੀਂ ਆਈ। ਮੈਂ ਰੁਖ ਕਰ ਲੈਣਾ ਇੱਕ ਵਾਰੀ, ਰਾਜੀਵ ਸਾਡੇ ਸਹਿਯੋਗੀ ਲਗਾਤਾਰ ਜੁੜੇ ਹੋਏ ਨੇ। ਰਾਜੀਵ, ਥੋੜਾ ਜਿਹਾ ਦੱਸ ਦਿਓ ਕਿ ਇਸ ਪੂਰੀ ਵਾਰਦਾਤ ਦੇ ਵਿੱਚ ਪੱਚੀ ਲੱਖ ਡੀਵੀਆਰ ਵੀ ਨਾਲ ਲੈ ਗਏ, ਬੈਂਕ ਦੇ ਵਿੱਚ ਜਿਵੇਂ ਐਸਐਸਪੀ ਦੱਸ ਰਹੇ ਸੀ ਕਾਫੀ ਭੀੜ ਰਹਿੰਦੀ ਹੈ ਆਮ ਤੌਰ ਤੇ, ਇੱਥੇ ਆਵਾਜਾਈ ਕਾਫੀ ਹੈਗੀ ਹੈ। ਕਿੰਨੇ ਵਜੇ ਘਟਨਾ ਵਾਪਰੀ ਹੈ ਔਰ ਕੀ ਕੁਝ ਹੋਰ ਅਪਡੇਟ ਹੈ ਤੁਹਾਡੇ ਕੋਲ ਇਸ ਪੂਰੇ ਮਾਮਲੇ 'ਚ?
ਬਿਲਕੁਲ ਗੌਰਵ, ਮੈਂ ਪੂਰਾ ਵਿਸਤਾਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਇਹ ਉਹ ਬੈਂਕ ਦਾ ਤੁਸੀਂ ਦੇਖੋ ਕਿ ਮੇਨ ਐਂਟਰੈਂਸ ਹੈ ਔਰ ਇਹਦਾ ਸ਼ਟਰ ਜਿਹੜਾ ਉਹ ਲੁਟੇਰਿਆਂ ਵੱਲੋਂ ਬੰਦ ਕਰ ਦਿੱਤਾ ਜਾਂਦਾ ਜਦੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਜੋ ਐਸਐਸਪੀ ਨੇ ਜ਼ਿਕਰ ਕੀਤਾ ਕਿ ਇਹ ਲਿੰਕ ਰੋਡ ਹੈ ਜਿਹੜੀ ਕਿ ਪਿੰਡ ਵਾਲੇ ਪਾਸਿਓਂ ਨੈਸ਼ਨਲ ਹਾਈਵੇ ਵਾਲੀ ਸਾਈਡ ਤੇ ਜਾਂਦੀ ਹੈ ਔਰ ਇੱਥੇ ਬੈਂਕ ਔਰ ਸੌ ਮੀਟਰ ਦੀ ਦੂਰੀ ਦੇ ਉੱਤੇ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਹੈ। ਤਾਂ ਇਹ ਬੜੇ ਇੱਕ ਅਸੀਂ ਕਹਿ ਸਕਦੇ ਕਿ ਜਿਹੜੇ ਕ੍ਰਿਮੀਨਲ ਲੋਕ ਹੁੰਦੇ ਨੇ ਉਹ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਹੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਪਰ ਜਿੰਨੀ ਸੁਰੱਖਿਆ ਦੇ ਜਿਹੜੇ ਪ੍ਰਬੰਧ ਜਾਂ ਫਿਰ ਜੋ ਇੰਤਜ਼ਾਮ ਬੈਂਕ ਦੀ ਬ੍ਰਾਂਚ ਦੇ ਵਿੱਚ ਹੋਣੇ ਚਾਹੀਦੇ ਸੀ, ਉਹ ਐਸਐਸਪੀ ਦੇ ਮੁਤਾਬਕ ਨਹੀਂ ਸਨ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਸਟਾਫ ਦੇ ਨਾਲ, ਜਿੰਨੀ ਵੱਡੀ ਜਿਹੜੀ ਅਮਾਉਂਟ ਹਰ ਰੋਜ਼ ਜਿਸ ਦਾ ਲੈਣ ਦੇਣ ਹੁੰਦਾ ਹੈ, ਟ੍ਰਾਂਜੈਕਸ਼ਨ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦਾ ਕਹਿਣਾ ਸੀ ਕਿ ਉਸ ਮੁਤਾਬਕ ਸਿਕਿਉਰਿਟੀ ਦੇ ਜਿਹੜੇ ਇੰਤਜ਼ਾਮ ਨੇ ਉਹ ਕਿਤੇ ਨਾ ਕਿਤੇ ਘੱਟ ਸੀ। ਤਾਂ ਪੰਜ ਲੁਟੇਰੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਇਸ ਬ੍ਰਾਂਚ ਦੇ ਅੰਦਰ ਵੜਦੇ ਨੇ। ਬ੍ਰਾਂਚ ਦੇ ਅੰਦਰ ਜਾਣ ਤੋਂ ਬਾਅਦ ਤਿੰਨ ਜਿਹੜੇ ਲੁਟੇਰੇ ਦੱਸੇ ਜਾ ਰਹੇ ਨੇ ਉਹਨਾਂ ਦੇ ਕੋਲ ਹਥਿਆਰ ਸਨ, ਯਾਨੀ ਕਿ ਪਿਸਟਲ ਜਿਹੜੇ ਉਹਨਾਂ ਦੇ ਕੋਲ ਸੀ ਔਰ ਵੈਪਨਸ ਦੀ ਨੋਕ ਦੇ ਉੱਤੇ, ਗਨ ਪੁਆਇੰਟ ਦੇ ਉੱਤੇ ਇਸ ਲੁੱਟ ਨੂੰ ਅੰਜਾਮ ਦਿੱਤਾ ਗਿਆ। ਜਿਹੜੇ ਜਿਹੜੀ ਇੱਕ ਲੜਕੀ ਕੈਸ਼ੀਅਰ ਹੈ, ਉਸ ਦੇ ਕੋਲ ਆ ਕੇ ਗਨ ਪੁਆਇੰਟ ਦੇ ਉੱਤੇ ਜਿੰਨੇ ਵੀ ਪੈਸੇ ਉਸ ਵੇਲੇ ਕੈਸ਼ੀਅਰ ਦੇ ਕੋਲ ਮੌਜੂਦ ਸੀ, ਉਹ ਸਾਰੇ ਦੇ ਸਾਰੇ ਲੁੱਟ ਲਏ ਜਾਂਦੇ ਨੇ। ਇਸ ਤੋਂ ਇਲਾਵਾ ਸਟਾਫ ਜਿਹੜਾ ਅੰਦਰ ਮੌਜੂਦ ਹੈ, ਉਹਨਾਂ ਦਾ ਲੈਪਟਾਪ ਔਰ ਕੁਝ ਮੋਬਾਈਲ ਫੋਨ ਜਿਹੜੇ ਨੇ ਉਹ ਵੀ ਉਹਨਾਂ ਵੱਲੋਂ ਖੋਏ ਗਏ ਸੀ। ਪਰ ਐਸਐਸਪੀ ਨੇ ਜਾਣਕਾਰੀ ਦਿੱਤੀ ਕਿ ਲੈਪਟਾਪ ਔਰ ਮੋਬਾਈਲ ਜਿਹੜੇ ਨੇ ਉਹ ਬਾਅਦ ਦੇ ਵਿੱਚ ਬਾਹਰੋਂ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਨੇ। ਪਰ ਜਿਹੜੇ ਦੋ ਡੀਵੀਆਰ ਜਿਹੜੇ ਕਿ ਬੈਂਕ ਦੇ ਅੰਦਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਤੁਸੀਂ ਦੇਖੋ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਉਸ ਦੇ ਨਾਲ ਹੀ ਇੱਕ ਬਾਰ ਅਲਾਰਮ ਵੀ ਲੱਗਾ ਹੋਇਆ ਕਿ ਜਦੋਂ ਕਿਸੇ ਐਮਰਜੈਂਸੀ ਕੋਈ ਸਥਿਤੀ ਬਣਦੀ ਹੈ ਤਾਂ ਇਹ ਐਮਰਜੈਂਸੀ ਅਲਾਰਮ ਹੁੰਦਾ। ਪਰ ਉਸ ਵੇਲੇ ਸ਼ਾਇਦ ਬੈਂਕ ਦੇ ਅੰਦਰ ਮੁਲਾਜ਼ਮਾਂ ਨੂੰ ਵੀ ਇਹ ਸਮਝ ਨਹੀਂ ਲੱਗਾ ਕਿ ਇੱਕਦਮ ਕਿਸ ਤਰੀਕੇ ਦੇ ਨਾਲ ਇਸ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ। ਤਾਂ ਤੁਸੀਂ ਦੇਖੋ ਕਿ ਇਸ ਵੇਲੇ ਜਿਸ ਪਾਸਿਓਂ ਆਵਾਜਾਈ ਹੈ, ਇਹ ਪਿੰਡ ਵਾਲਾ ਪਾਸਾ, ਤਾਂ ਇੱਥੋਂ ਹਰ ਰੋਜ਼ ਰੋਜ਼ ਕਈ ਜਿਹੜੀਆਂ ਗੱਡੀਆਂ ਵਾਹਨ ਨਿਕਲਦੇ ਨੇ ਔਰ ਕਿਉਂਕਿ ਹਾਈਵੇ ਬਿਲਕੁਲ ਨੇੜੇ ਹੈ ਤਾਂ ਇਧਰੋਂ ਸਾਰੀ ਜਿਹੜੀ ਆਵਾਜਾਈ ਹੈ ਉਹ ਹਾਈਵੇ ਵਾਲੇ ਪਾਸੇ ਜਾਂਦੀ ਹੈ। ਪਰ ਅੱਜ ਪੰਜ ਲੁਟੇਰੇ ਜਿਹੜੇ ਨੇ ਉਹ ਤਿੰਨ ਵੱਜ ਕੇ ਦਸ ਮਿੰਟ ਦੇ ਆਸ-ਪਾਸ ਇਸ ਬੈਂਕ ਦੇ ਅੰਦਰ ਦਾਖਲ ਹੁੰਦੇ ਨੇ ਔਰ ਕੁਝ ਹੀ ਮਿੰਟਾਂ ਦੇ ਵਿੱਚ ਅਸੀਂ ਕਹਿ ਸਕਦੇ ਕਿ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹ ਲੁਟੇਰੇ ਜਿਹੜੇ ਨੇ ਮੋਟਰਸਾਈਕਲਾਂ ਤੇ, ਔਰ ਜਿਹੜੀ ਜਾਣਕਾਰੀ ਐਸਐਸਪੀ ਨੇ ਦਿੱਤੀ ਹੈ ਕਿ ਉਹਨਾਂ ਨੇ ਆਪਣੇ ਮੂੰਹ ਜਿਹੜੇ ਨੇ ਉਹ ਢੱਕੇ ਹੋਏ ਸੀ, ਇਹ ਜਾਣਕਾਰੀ ਬੈਂਕ ਦੇ ਮੁਲਾਜ਼ਮਾਂ ਨੇ ਸਾਂਝੀ ਕੀਤੀ ਹੈ, ਜਦਕਿ ਸੀਸੀਟੀਵੀ ਫੁਟੇਜ ਹਾਲੇ ਤੱਕ ਸਾਹਮਣੇ ਕੋਈ ਨਹੀਂ ਆ ਸਕੀ ਕਿਉਂਕਿ ਡੀਵੀਆਰ ਜਿਹੜੇ ਨੇ, ਦੋ ਡੀਵੀਆਰ ਸੀ ਜਿਹੜੇ ਬੈਂਕ ਦੇ ਵੱਲੋਂ ਅੰਦਰ ਲਗਾਏ ਗਏ ਸੀ, ਤਾਂ ਦੋਵੇਂ ਡੀਵੀਆਰ ਉਹ ਜਿਹੜੇ ਲੁਟੇਰੇ ਨੇ ਜਿਨ੍ਹਾਂ ਬੈਗਾਂ ਦੇ ਵਿੱਚ ਪੈਸੇ ਨਗਦੀ ਭਰੀ ਜਾਂਦੀ ਹੈ, ਉਹਨਾਂ ਬੈਗਾਂ ਦੇ ਵਿੱਚ ਹੀ ਉਹ ਜਿਹੜੇ ਦੋਵੇਂ ਡੀਵੀਆਰ ਹੈ ਉਹ ਵੀ ਲੈ ਕੇ ਆਪਣੇ ਨਾਲ ਚਲੇ ਜਾਂਦੇ ਨੇ। ਤਾਂ ਪੁਲਿਸ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਲੱਗੀ ਹੋਈ ਹੈ। ਬੈਂਕ ਤੋਂ ਇਲਾਵਾ ਹੋਰ ਚਾਹੇ ਕੋਈ ਸਕੂਲ ਹੈ ਜਾਂ ਕੋਈ ਹੋਰ ਨਿੱਜੀ ਅਦਾਰਾ ਹੈ, ਤਾਂ ਜਿੱਥੇ ਜਿੱਥੇ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪੁਲਿਸ ਵੱਲੋਂ ਉਹਨਾਂ ਸਾਰੇ ਸੀਸੀਟੀਵੀ ਕੈਮਰਾਜ਼ ਦੀ ਜਿਹੜੀ ਫੁਟੇਜ ਹੈ ਉਹ ਖੰਗਾਲੀ ਜਾ ਰਹੀ ਹੈ ਤਾਂ ਕਿ ਉਹਨਾਂ ਦੇ ਬਾਰੇ ਕੋਈ ਨਾ ਕੋਈ ਜਿਹੜਾ ਸੁਰਾਗ ਹੈ ਉਹ ਲਗਾਇਆ ਜਾ ਸਕੇ, ਕਿਉਂਕਿ ਜਿਹੜੇ ਮੋਟਰਸਾਈਕਲਾਂ ਤੇ ਆਏ ਹੋਣਗੇ ਲਾਜ਼ਮੀ ਤੌਰ ਤੇ ਜੇਕਰ ਉਹਨਾਂ ਦੀਆਂ ਨੰਬਰ ਪਲੇਟਸ ਜੈਨੂਇਨ ਹੋਣਗੀਆਂ ਤਾਂ ਉਹ ਵੀ ਇੱਕ ਪੁਲਿਸ ਦੇ ਲਈ ਬਹੁਤ ਵੱਡਾ ਕਲੂ ਹੁੰਦਾ ਹੈ।
ਜੀ
ਉਸ ਤੋਂ ਇਲਾਵਾ ਉਹਨਾਂ ਦੀਆਂ ਜਿਹੜੀਆਂ ਸ਼ਕਲਾਂ ਨੇ, ਜੇਕਰ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕਿਸੇ ਦੇ ਵਿੱਚ ਕੈਦ ਹੁੰਦੀਆਂ ਨੇ ਤਾਂ ਉਸ ਤੋਂ ਵੀ ਬਹੁਤ ਜਲਦ ਪੁਲਿਸ ਜਿਹੜੀ ਹੈ ਉਹਨਾਂ ਮੁਲਜ਼ਮਾਂ ਤੱਕ ਪਹੁੰਚ ਸਕਦੀ ਹੈ।
ਜੀ ਹੂੰ ਠੀਕ ਹੈ ਜੀ
ਤਾਂ ਇਹ ਹੈ ਤਾਜ਼ਾ ਅਪਡੇਟ ਔਰ ਖੁਦ ਐਸਐਸਪੀ ਇੱਥੇ ਪਹੁੰਚੇ ਸੀ ਔਰ ਉਹਨਾਂ ਵੱਲੋਂ ਸਾਰੀ ਜਾਣਕਾਰੀ ਜਿਹੜੀ ਹੈ ਉਹ ਇਕੱਤਰ ਕਰਨ ਤੋਂ ਬਾਅਦ ਮੀਡੀਆ ਦੇ ਵੀ ਇਹ ਜਾਣਕਾਰੀ ਸਾਂਝੀ ਕੀਤੀ ਗਈ।
ਜੀ ਹੂੰ ਠੀਕ
ਤੇ ਪੰਜ ਲੁਟੇਰੇ ਸੀ ਕੁੱਲ ਜਿਨ੍ਹਾਂ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ।
ਜੀ ਠੀਕ ਹੈ, ਤਾਂ ਪੰਜ ਲੁਟੇਰੇ ਸੀ ਜਿਨ੍ਹਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ।
ਜੀ ਗੌਰਵ।